ਦੋਸਤੋ, ਨਵੇਂ ਬਲੌਗ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਬੈਕ ਗਲਾ ਪੰਜ ਆ, ਫਰੰਟ ਗਲਾ ਸੱਤ ਹੋਵੇ, ਛੇ ਹੋਵੇ, ਸਾਢੇ ਸੱਤ ਹੋਵੇ, ਉਹਦਾ ਕੋਈ ਨਹੀਂ, ਜਿੰਨਾ ਵੀ ਆਪਾਂ ਡੀਪ ਕਰ ਸਕਦੇ ਹਾਂ, ਪਰ ਬੈਕ ਗਲੇ ਤੋਂ ਆਪਾਂ ਚੱਲਾਂਗੇ। ਬੈਕ ਗਲਾ ਪੰਜ ਇੰਚ ਡੀਪ ਆ, ਉਹਦਾ ਆਪਾਂ ਤੀਰਾ ਰੱਖਾਂਗੇ ਸੱਤ ਇੰਚ ਤੇ ਆਰਮਹੋਲ ਸਾਢੇ ਸੱਤ ਰੱਖਾਂਗੇ। ਜਿਹੜਾ ਇਹ ਫਰੰਟ ਹੁੰਦਾ, ਇਹ ਛੇ ਇੰਚ ਰੱਖਾਂਗੇ। ਚੈਸਟ ਇਹਦੀ ਸਾਢੇ ਵੀਹ ਆ, ਸਾਢੇ ਵੀਹ ਦਾ ਸਵਾ ਦਸ ਹੋ ਗਏ ਤੇ ਪਲੇਟ ਇਹਦੀ ਆਪਾਂ ਸਾਢੇ ਬਾਰਾਂ ਤੇ ਪਾਵਾਂਗੇ। ਡੇਢ ਇੰਚ ਪਲੇਟ ਦਾ ਆਪਣਾ ਗੈਪ ਹੈ ਜੀ, ਸਵਾ ਦੋ ਇਹ ਇੰਚ ਦਾ ਗੈਪ ਹੈ ਜੀ। ਇੱਕ ਇੰਚ, ਸਵਾ ਇੰਚ ਦਾ ਬੈਕ ਪੱਲੇ ਦੀ ਕਾਟ ਪਾਵਾਂਗੇ ਜੀ। ਇਸ ਤਰ੍ਹਾਂ ਆਪਾਂ ਫਿਟਿੰਗ ਬਣਾਵਾਂਗੇ, ਤੁਹਾਡੀ ਬਿਲਕੁਲ ਓਕੇ ਫਿਟਿੰਗ ਆਊਗੀ, ਕੋਈ ਵੀ ਤੁਹਾਨੂੰ ਮਤਲਬ ਪ੍ਰੋਬਲਮ ਨਹੀਂ ਆਊਗੀ ਕਿਸੇ ਵੀ ਤਰ੍ਹਾਂ ਦੀ। ਜੇ ਆਪਾਂ ਇਸ ਤਰ੍ਹਾਂ ਨਾਪ ਕੇ ਕਿਸੇ ਦਾ ਵੀ ਆਪਾਂ ਸੂਟ ਬਣਾ ਸਕਦੇ ਹਾਂ ਜੀ। ਬਹੁਤ ਵਧੀਆ ਫਿਟਿੰਗ ਆਏਗੀ ਜੀ। ਇਸ ਤਰ੍ਹਾਂ ਆਪਾਂ ਨਿਸ਼ਾਨ ਚੱਕ ਸਕਦੇ ਹਾਂ ਜੀ। ਤੇ ਇਹਨਾਂ ਦੀ ਹਿੱਪ ਭਾਰੀ ਹੈ ਜੀ, ਇਹਨਾਂ ਦੀ ਹਿੱਪ ਭਾਰੀ ਕਰਕੇ ਆਪਾਂ ਇਹਨਾਂ ਦੀ ਬੈਕ ਵੇਟ ਹੈ, ਉਹ ਆਪਾਂ ਇਹਨਾਂ ਦੀ ਸਾਢੇ ਅੱਠ ਜਾਂ ਨੌ ਇੰਚ ਤੇ ਪਾ ਸਕਦੇ ਹਾਂ ਜੀ। ਇਸ ਦੇ ਨਾਲ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਜੀ, ਬਿਲਕੁਲ ਓਕੇ।